ਛੋਟੀ ਦਾਦੀ।
ਜੋ ਸਾਡਾ ਬੇਟਾ ਕਿਸਾਨ ਬੰਦੀ ਅਹ ਕਿਸਾਨੀ ਕਰਨ ਵਾਸਤੇ ਤਾਰਬੰਦੀ ਤੋਂ ਅੰਦਰ ਇੱਕੀ ਜੂਨ ਨੂੰ ਤਕਰੀਬਨ ਬਾਰਾਂ ਵੱਜ ਕੇ ਪੰਜ ਮਿੰਟ ਤੇ ਕ੍ਰੋਸਿੰਗ ਕੀਤੀ। ਉਸ ਨੇ ਸ਼ਾਮ ਨੂੰ ਜਦ ਗੇਟ ਕਲੋਜ਼ ਹੁੰਦੇ ਹਨ ਤਾਂ ਸਮਾਂ ਛੇ ਵਜੇ ਬੰਦ ਕਰਦੇ ਹਨ, ਉਸ ਟਾਈਮ ਉਹਨਾਂ ਨੇ ਸਾਈਨ ਨੂੰ ਬੀਐਸਐਫ ਬਾਰਡਰ ਤੇ ਚੈੱਕ ਕਰਦੀ ਹੈ। ਤਾਂ ਜਦੋਂ ਸਾਈਨ ਚੈੱਕ ਕੀਤੇ ਗਏ ਤਾਂ ਉਦੋਂ ਪਤਾ ਲੱਗਾ ਕਿ ਅੰਮ੍ਰਿਤਪਾਲ ਸਿੰਘ ਜੋ ਖੇਤੀ ਕਰਨ ਗਿਆ ਸੀ ਕਿਸਾਨ, ਵਾਪਸ ਨਹੀਂ ਆਇਆ। ਤਾਂ ਉਹਨਾਂ ਨੇ ਘਰੇ ਸਾਡੇ ਨਾਲ ਲਿੰਕ ਜੋੜੇ ਤੇ ਸਾਨੂੰ ਅਹ, ਪੁੱਛਿਆ ਕਿ ਬੇਟਾ ਘਰ ਆ ਗਿਆ ਹੈ ਤਾਂ ਸਾਈਨ ਕਰਕੇ ਜਾਵੇ। ਲੇਕਿਨ ਸਾਡੀ ਭਾਜ ਦੌੜ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਸਾਡਾ ਬੇਟਾ ਤਾਰਬੰਦੀ ਤੋਂ ਬਾਹਰ ਹੀ ਨਹੀਂ ਆਇਆ। ਤਾਂ ਅਸੀਂ ਉਸ ਟਾਈਮ ਜਾ ਕੇ ਬੀਐਸਐਫ ਨਾਲ ਕੰਟੈਕਟ ਕਰਕੇ ਸਰਚ ਚਲਵਾਈ, ਜਿਹਦੇ ਵਿੱਚ ਬੀਐਸਐਫ ਨੇ ਪੁਸ਼ਟੀ ਕੀਤੀ ਇਸ ਚੀਜ਼ ਦੀ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪੈਰਾਂ ਦੇ ਨਿਸ਼ਾਨ ਹਨ, ਉਹ ਤਾਰਬੰਦੀ ਜ਼ੀਰੋ ਲਾਈਨ ਕ੍ਰੋਸ ਕਰ ਗਏ ਹਨ। ਤਾਂ ਸਾਡੀ ਉੱਚ ਅਧਿਕਾਰੀਆਂ ਨਾਲ, ਸੀਓ ਸਾਹਿਬ ਨਾਲ, ਬੀਐਸਐਫ ਨਾਲ ਪੂਰਾ ਤਾਲਮੇਲ ਹੋਇਆ। ਤਾਲਮੇਲ ਹੋਣ ਤੋਂ ਬਾਅਦ ਸਾਨੂੰ ਇਹ ਕਲੀਅਰ ਹੀ ਹੋ ਚੁੱਕਿਆ ਸੀ ਜਾਂ ਸਾਡਾ ਬੱਚਾ ਪਾਕਿਸਤਾਨ ਲੰਘ ਗਿਆ ਹੈ। ਬੀਐਸਐਫ ਨੇ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਨਾਲ ਕੰਟੈਕਟ ਜੋੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਜੁੜ ਨਹੀਂ ਸਕਿਆ। ਸਵੇਰ ਤੜਕੇ ਪੰਜ ਵਜੇ ਉਹਨਾਂ ਨੇ ਫਿਰ ਸਰਚ ਕੀਤੀ, ਫਿਰ ਜੋੜਿਆ, ਫਿਰ ਜੁੜ ਗਿਆ। ਤਕਰੀਬਨ ਸਾਢੇ ਤਿੰਨ ਵਜੇ, ਤਿੰਨ ਵਜੇ ਪਾਕਿਸਤਾਨ ਨਾਲ ਜਦੋਂ ਮੀਟਿੰਗ ਹੋਈ ਤਾਂ ਉਹਨਾਂ ਨੇ ਇਹ ਚੀਜ਼ ਤੋਂ ਇਨਕਾਰ ਕਰ ਦਿੱਤਾ ਕਿ ਸਾਡੇ ਵੱਲ ਤੁਹਾਡਾ ਬੰਦਾ ਨਹੀਂ ਆਇਆ। ਜਿਹੜੇ ਪੈਰਾਂ ਦੇ ਫੁੱਟ ਨਿਸ਼ਾਨ ਸਨ, ਉਸ ਚੀਜ਼ ਨੂੰ ਬੀਐਸਐਫ ਨੇ ਮੌਕੇ ਤੇ ਜਾ ਕੇ ਵਿਖਾ ਕੇ ਪਾਕਿਸਤਾਨ ਨੂੰ ਯਕੀਨ ਦਿਵਾਇਆ ਕਿ ਤੁਹਾਡਾ ਬੰਦਾ ਵਾਕਈ ਇੱਧਰ ਆ ਚੁੱਕਿਆ। ਜੋ ਬੀਐਸਐਫ ਅਧਿਕਾਰੀ ਇਸ ਸਾਡੇ ਬੱਚੇ ਨੂੰ ਮੋੜਨ ਲਿਆਉਣ ਵਾਸਤੇ ਸਾਡੇ ਨਾਲ ਸੰਪਰਕ ਵਿੱਚ ਸਨ, ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਤਾਂ ਬੜਾ ਹੀ ਸਹਿਯੋਗ ਸਾਨੂੰ ਬੀਐਸਐਫ ਦਾ ਮਿਲਿਆ। ਸਤਾਈ ਜੂਨ ਨੂੰ ਨਵੀਂ ਇੱਕ ਅਪਡੇਟ ਸਾਨੂੰ ਮਿਲੀ, ਜੋ ਸੀਓ ਸਾਹਿਬ ਦੇ ਮੁਤਾਬਕ ਸੀ ਕਿ ਜੋ ਆਪਣਾ ਬੇਟਾ ਪਾਕਿਸਤਾਨ ਵੱਲ ਗਿਆ ਹੈ, ਉਸ ਦੀ Pakistan Police ਕੋਲ ਨੂੰ ਉਹ ਮਿਲ ਚੁੱਕਿਆ ਹੈ। ਹੁਣ ਸਾਡੀ ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਗ੍ਰਹਿ ਮੰਤਰਾਲੇ ਤੋਂ ਸਾਰੇ ਪਰਿਵਾਰ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਬੱਚੇ ਨੂੰ ਘਰ ਲਿਆਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ। ਜੋ ਅਸੀਂ ਭਾਜਪਾ ਦੇ ਕਿਸਾਨ ਨੇਤਾ ਹਨ ਕਾਕਾ ਕੰਬੋਜ ਜੀ, ਰਾਣਾ ਗੁਰਮੀਤ ਸਿੰਘ ਸੋਢੀ ਜੀ ਨਾਲ ਮੇਲ ਜੋਲ ਸਾਡਾ ਚੱਲ ਰਿਹਾ ਹੈ। ਜੋ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਉਹਨਾਂ ਨਾਲ ਵੀ ਦੋ ਵਾਰ ਫੋਨ ਤੇ ਰਾਬਤਾ ਕਾਇਮ ਹੋਇਆ ਹੈ ਕਿ ਸਾਡਾ ਬੱਚਾ ਘਰ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ।